ਬੜੀ ਮੰਦਭਾਗੀ ਜੇਹੜੀ ਘਟਨਾ ਘਟੀ ਹੈ, ਪੰਜਾਬ ਦੇ ਉੱਘੇ ਜਿਹੜੇ ਗੀਤਕਾਰ ਨਿਮਾ ਲੁਹਾਰਕੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਹ ਸੁਣਨ ਨੂੰ ਮਿਲ ਰਿਹਾ ਖਬਰਾਂ ਦੇ ਵਿੱਚ ਕਿ ਕੋਈ ਵੀ ਜਿਹੜਾ ਨਾਮੀ ਕਲਾਕਾਰ ਉੱਥੇ ਨਹੀਂ ਪਹੁੰਚਿਆ, ਕਿਉਂਕਿ ਉਹਨਾਂ ਨੇ ਗੀਤ ਬੜੇ ਨਾਮੀ ਕਲਾਕਾਰ ਨੂੰ ਦਿੱਤੇ ਆ ਜੀ, ਬੜਾ ਮਕਬੂਲ ਰਾਈਟਰ ਸੀ।
ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਨਛੱਤਰ ਗਿੱਲ ਦਾ। ਸ਼ਾਇਦ ਉਹਨਾਂ ਦੀ, ਨਛੱਤਰ ਗਿੱਲ ਦੀ ਪਹਿਲੀ ਐਲਬਮ ਤੇ ਸੁਪਰ ਹਿੱਟ ਰਹੀ।
ਕੈਸਟ ਹੈ ਜੀ ਇਹ, ਮੈਨੂੰ, ਹਾਂ, ਬਿਲਕੁਲ।
ਅਮਰਿੰਦਰ ਗਿੱਲ, ਇੰਦਰਜੀਤ ਨਿੱਕੂ, ਕੁਲਵਿੰਦਰ ਢਿੱਲੋਂ, ਹੋਰ ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਦੇ ਗੀਤ ਗਾਏ ਤੇ ਸਾਰੇ ਹੀ ਹਿੱਟ ਰਹੇ ਆ। ਤੇ ਚਾਹੀਦਾ ਸੀ ਜਦੋਂ ਉਹਨਾਂ ਦੇ ਅੰਤਿਮ ਸੰਸਕਾਰ ਤੇ ਇਹਨਾਂ ਕਲਾਕਾਰਾਂ ਨੂੰ ਪਹੁੰਚਣਾ ਚਾਹੀਦਾ ਸੀ, ਉਸ ਪਰਿਵਾਰ ਦੀ ਦੁੱਖ ਵਿੱਚ ਸ਼ਰੀਕ ਹੋਣਾ ਚਾਹੀਦਾ ਸੀ, ਪਰ ਨਹੀਂ ਹੋਏ। ਇਸ ਗੱਲ ਦੀ ਕਾਫੀ ਚਰਚਾ ਹੋ ਰਹੀ ਹੈ। ਨਿਮਾ ਲੋਹਾਰਕੀ ਜੀ ਦੇ ਬ੍ਰਦਰ ਨੇ ਇਸ ਗੱਲ ਦਾ ਸ਼ਿਕਵਾ ਵੀ ਕੀਤਾ, ਮੈਂ ਵੀਡੀਓ 'ਚ ਦੇਖਿਆ ਸੀ।
ਜੀ।
ਮਾੜੀ ਗੱਲ ਹੈ, ਕਲਾਕਾਰਾਂ ਨੂੰ ਪਹੁੰਚਣਾ ਚਾਹੀਦਾ ਸੀ ਉੱਥੇ।
ਮਿਹਨਤ ਕਰਦਾ ਹੈ। ਇੱਕ ਤਾਂ ਪਹਿਲਾਂ ਤਾਂ ਕੁਦਰਤੀ ਚੀਜ਼ ਹੈ ਜੀ। ਹਾਂਜੀ। ਆਮ ਬੰਦੇ ਦਾ ਵੱਸ ਦਾ ਰੋਗ ਨਹੀਂ। ਇੱਕ ਖਿਆਲ ਆਉਣਾ ਕੁਦਰਤ ਵੱਲੋਂ, ਫਿਰ ਉਹਨੂੰ ਆਪਣੇ ਕਲਮ ਦੇ ਨਾਲ ਪਰੋਣਾ ਸ਼ਬਦਾਂ ਦੇ ਵਿੱਚ, ਤਾਂ ਜਿਹੜਾ ਸਾਰਾ ਜਿਹੜਾ ਫਾਇਦਾ ਹੈ, ਉਹ ਕਲਾਕਾਰ ਲੈ ਜਾਂਦਾ ਹੈ, ਇੱਕ ਰਾਈਟਰ ਨੂੰ, ਇੱਕ ਗੀਤਕਾਰ ਨੂੰ ਨਹੀਂ ਮਿਲਦਾ।
ਬਹੁਤ ਮਾੜੀ ਗੱਲ ਹੈ ਜੀ। ਵੇਖੋ ਜੀ, ਇੱਕ ਗੀਤ ਦਾ ਜਨਮਦਾਤਾ ਹੈ ਗੀਤਕਾਰ। ਜੀ। ਗੀਤਕਾਰ ਨੂੰ ਕੋਈ ਖਿਆਲ ਆਇਆ, ਉਸ ਨੇ ਲਿਖਿਆ, ਉਸ ਤੋਂ ਬਾਅਦ ਹੀ ਗੀਤ ਰਿਕਾਰਡ ਹੋਇਆ, ਸਿੰਗਰ ਨੇ ਗਾਇਆ, ਮਿਊਜ਼ਿਕ ਬਣਿਆ, ਵੀਡੀਓ ਬਣਿਆ, ਉਹ ਦੁਨੀਆ ਨੇ ਵੇਖਿਆ। ਉਹ ਸਾਰੀਆਂ ਗੱਲਾਂ ਬਾਅਦ ਦੀਆਂ ਨੇ। ਪਹਿਲਾਂ ਗੀਤ ਲਿਖਣਾ, ਜੀ। ਸਟਾਰਟ ਇੱਥੋਂ ਹੁੰਦਾ ਕੰਮ।
ਜੀ।
ਔਰ ਜੋ ਉਸ ਗੀਤ ਨੂੰ ਜਨਮ ਦੇਣ ਵਾਲਾ, ਪੈਦਾ ਕਰਨ ਵਾਲਾ, ਉਹਦੇ ਤਾਂ ਅੱਜ ਹਾਲਾਤ ਮਾੜੇ ਆ, ਤੇ ਜਿਹੜਾ ਉਹਦੇ ਲਿਖੇ ਗੀਤ ਨੂੰ ਗਾ ਕੇ ਸਟਾਰ ਬਣ ਰਹੇ ਆ, ਗੱਡੀਆਂ 'ਚ ਚੰਗੀਆਂ 'ਚ ਘੁੰਮ ਰਹੇ, ਚੰਗੀਆਂ ਕੋਠੀਆਂ 'ਚ, ਤੇ ਗੀਤਕਾਰਾਂ ਦੇ ਵੇਖ ਲਓ, ਉਹੀ ਕੱਚੇ ਕੋਠੇ, ਉਹਨਾਂ 'ਚ ਹੀ ਗੁਜ਼ਾਰਾ ਕਰਕੇ ਬਸ ਤੁਰੇ ਜਾਂਦੇ ਆ ਦੁਨੀਆ।
ਜੇ ਆਪਾਂ ਪੁਰਾਣੇ ਗੀਤਕਾਰ ਦੀ ਗੱਲ ਕਰੀਏ ਤੇ ਜੇ ਆਪਾਂ ਨਵੇਂ ਗੀਤਕਾਰ ਜਿਹੜੇ ਹੁਣ ਚੱਲ ਰਹੇ ਆ ਬਾਜ਼ਾਰ ਦੇ ਵਿੱਚ, ਹਾਂ, ਉਹ ਕਾਫੀ ਮੋਟਾ ਪੈਸਾ ਲੈ ਰਹੇ, ਆਪਾਂ ਸੁਣਦੇ ਹਾਂ ਕਈ ਵਾਰੀ ਮੀਡੀਆ ਦੇ ਵਿੱਚ।
ਤੇ ਪਹਿਲਾਂ ਵਾਲੇ ਜੋ ਗੀਤਕਾਰ ਸੀ, ਉਹ ਤਾਂ ਵਿਚਾਰੇ ਬਸ ਉਹਨਾਂ ਦਾ ਗੀਤ ਦੇ ਵਿੱਚ ਨਾਂ ਆ ਜਾਵੇ, ਕਿਤੇ ਰੈਪਰ ਤੇ ਛੋਟੀ ਜਿਹੀ ਫੋਟੋ ਲੱਗ ਜਾਵੇ, ਇੰਨੇ ਨਾਲ ਹੀ ਖੁਸ਼ ਹੋ ਜਾਂਦੇ ਸੀ ਵੀ ਚਲੋ ਜੀ, ਸਾਡਾ ਨਾਮ ਆ ਗਿਆ। ਤੇ ਇੱਕ ਇਹ ਇੰਡਸਟਰੀ ਨੇ ਇੱਕ ਮਾਨਸਿਕਤਾ ਹੀ ਇਸ ਤਰ੍ਹਾਂ ਦੀ ਬਣਾ ਤੀ ਸੀ ਵੀ ਗੀਤਕਾਰ ਤੇ ਕੋਈ ਖਾਸ ਮਿਹਨਤ ਨਹੀਂ ਲੱਗਦੀ ਸ਼ਾਇਦ, ਵੀ ਜਾਂ ਕੋਈ ਗੀਤ ਹਿੱਟ ਹੋਇਆ ਤਾਂ ਉਹ ਤਾਂ ਕਲਾਕਾਰ ਕਰਕੇ ਹੋਇਆ, ਗੀਤਕਾਰ ਕਰਕੇ ਨਹੀਂ ਹੋਇਆ। ਇਹ ਨਹੀਂ ਪਤਾ ਵੀ ਜੇ ਕੋਈ ਚੰਗਾ ਗੀਤ ਕਿਸੇ ਗੀਤਕਾਰ ਨੇ ਲਿਖ ਕੇ ਦਿੱਤਾ ਤਾਂ ਹੀ ਹਿੱਟ ਹੋਇਆ।
ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ। ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਮੇਰੇ ਨਾਲ ਜੁੜੇ ਹੋਏ ਨੇ ਜਸਵੰਤ ਸਿੰਘ ਜੱਸ ਜੀ। ਤਾਂ ਆਪਾਂ ਕਰਦੇ ਹਾਂ ਗੱਲਬਾਤ। ਜੱਸ ਜੀ, ਸਵਾਗਤ ਹੈ ਜੀ ਪ੍ਰੋਗਰਾਮ 'ਚ ਤੁਹਾਡਾ।
ਧੰਨਵਾਦ ਬਲਦੇਵ ਜੀ।
ਜੀ, ਇੱਕ ਬੜੀ ਮੰਦਭਾਗੀ ਜਿਹੜੀ ਘਟਨਾ ਘਟੀ ਹੈ, ਪੰਜਾਬ ਦੇ ਉੱਘੇ ਜਿਹੜੇ ਗੀਤਕਾਰ ਨਿਮਾ ਲੁਹਾਰਕੇ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਤਾਂ ਇਹ ਸੁਣਨ ਨੂੰ ਮਿਲ ਰਿਹਾ ਖਬਰਾਂ ਦੇ ਵਿੱਚ ਕਿ ਕੋਈ ਵੀ ਜਿਹੜਾ ਨਾਮੀ ਕਲਾਕਾਰ ਉੱਥੇ ਨਹੀਂ ਪਹੁੰਚਿਆ, ਕਿਉਂਕਿ ਉਹਨਾਂ ਨੇ ਗੀਤ ਬੜੇ ਨਾਮੀ ਕਲਾਕਾਰ ਨੂੰ ਦਿੱਤੇ ਆ ਜੀ, ਬੜਾ ਮਕਬੂਲ ਰਾਈਟਰ ਸੀ।
ਜੀ, ਬਹੁਤ ਹੀ ਮੰਦਭਾਗੀ ਘਟਨਾ ਹੈ ਜੀ। ਜੋਬਨ ਰੁੱਤੇ ਤੁਰ ਗਿਆ, 46-47 ਸਾਲ ਉਮਰ ਦੱਸ ਰਹੇ ਨੇ, ਕੋਈ ਬਹੁਤੀ ਉਮਰ ਨਹੀਂ ਸੀ ਤੇ ਸ਼ੂਗਰ ਦੇ ਮਰੀਜ਼ ਸਨ। ਗੀਤ ਉਹਨਾਂ ਦੇ ਕਾਫੀ ਹਿੱਟ ਹੋਏ ਆ। ਬੱਚੇ ਬੱਚੇ ਦੀ ਜ਼ੁਬਾਨ ਤੇ ਗੀਤ ਹੈ, ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਨਛੱਤਰ ਗਿੱਲ ਦਾ। ਸ਼ਾਇਦ ਉਹਨਾਂ ਦੀ ਨਛੱਤਰ ਗਿੱਲ ਦੀ ਪਹਿਲੀ ਐਲਬਮ ਤੇ ਸੁਪਰ ਹਿੱਟ ਰਹੀ।
ਕੈਸਟ ਹੈ ਜੀ ਇਹ, ਮੈਨੂੰ, ਹਾਂ, ਬਿਲਕੁਲ।
ਅਮਰਿੰਦਰ ਗਿੱਲ, ਇੰਦਰਜੀਤ ਨਿੱਕੂ, ਕੁਲਵਿੰਦਰ ਢਿੱਲੋਂ, ਹੋਰ ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਦੇ ਗੀਤ ਗਾਏ ਤੇ ਸਾਰੇ ਹੀ ਹਿੱਟ ਰਹੇ ਆ। ਤੇ ਚਾਹੀਦਾ ਸੀ ਜਦੋਂ ਉਹਨਾਂ ਦੇ ਅੰਤਿਮ ਸੰਸਕਾਰ ਤੇ ਇਹਨਾਂ ਕਲਾਕਾਰਾਂ ਨੂੰ ਪਹੁੰਚਣਾ ਚਾਹੀਦਾ ਸੀ, ਉਸ ਪਰਿਵਾਰ ਦੀ ਦੁੱਖ ਵਿੱਚ ਸ਼ਰੀਕ ਹੋਣਾ ਚਾਹੀਦਾ ਸੀ, ਪਰ ਨਹੀਂ ਹੋਏ। ਇਸ ਗੱਲ ਦੀ ਕਾਫੀ ਚਰਚਾ ਹੋ ਰਹੀ ਹੈ। ਨਿਮਾ ਲੋਹਾਰਕੀ ਜੀ ਦੇ ਬ੍ਰਦਰ ਨੇ ਇਸ ਗੱਲ ਦਾ ਸ਼ਿਕਵਾ ਵੀ ਕੀਤਾ, ਮੈਂ ਵੀਡੀਓ 'ਚ ਦੇਖਿਆ ਸੀ।
ਜੀ।
ਮਾੜੀ ਗੱਲ ਹੈ, ਕਲਾਕਾਰਾਂ ਨੂੰ ਪਹੁੰਚਣਾ ਚਾਹੀਦਾ ਸੀ ਉੱਥੇ।
ਜੀ, ਜਿਵੇਂ ਤੁਸੀਂ ਹੁਣ ਕਹਿ ਰਹੇ ਜੀ ਵੀ ਉਹ ਮਰੀਜ਼ ਸੀ ਸ਼ੂਗਰ ਦੇ, ਕਿਸੇ ਬਾਂਹ ਨਹੀਂ ਫੜੀ, ਬੜੇ ਉਹਨਾਂ ਨੇ ਹਿੱਟ ਗੀਤ ਦਿੱਤੇ ਆ ਕਲਾਕਾਰ ਨੂੰ, ਕਲਾਕਾਰਾਂ ਨੂੰ ਮਤਲਬ ਹਿੱਟ ਕੀਤਾ। ਤੇ ਇੱਕ ਜਿਹੜਾ ਰਾਈਟਰ ਜਦੋਂ ਲਿਖਦਾ, ਇੰਨੀ ਮਿਹਨਤ ਕਰਦਾ ਹੈ, ਇੱਕ ਤਾਂ ਪਹਿਲਾਂ ਤਾਂ ਕੁਦਰਤੀ ਚੀਜ਼ ਹੈ ਜੀ।
ਹਾਂਜੀ।
ਆਮ ਬੰਦੇ ਦਾ ਵੱਸ ਦਾ ਰੋਗ ਨਹੀਂ, ਇੱਕ ਖਿਆਲ ਆਉਣਾ ਕੁਦਰਤ ਵੱਲੋਂ, ਫਿਰ ਉਹਨੂੰ ਆਪਣੇ ਕਲਮ ਦੇ ਨਾਲ ਪਰੋਣਾ ਸ਼ਬਦਾਂ ਦੇ ਵਿੱਚ, ਤਾਂ ਜਿਹੜਾ ਸਾਰਾ ਜਿਹੜਾ ਫਾਇਦਾ ਹੈ ਉਹ ਕਲਾਕਾਰ ਲੈ ਜਾਂਦਾ ਹੈ, ਇੱਕ ਰਾਈਟਰ ਨੂੰ, ਇੱਕ ਗੀਤਕਾਰ ਨੂੰ ਨਹੀਂ ਮਿਲਦਾ ਜੀ।
ਬਹੁਤ ਮਾੜੀ ਗੱਲ ਹੈ ਜੀ। ਵੇਖੋ ਜੀ, ਇੱਕ ਗੀਤ ਦਾ ਜਨਮਦਾਤਾ ਹੈ ਗੀਤਕਾਰ।
ਜੀ।
ਗੀਤਕਾਰ ਨੂੰ ਕੋਈ ਖਿਆਲ ਆਇਆ, ਉਸਨੇ ਲਿਖਿਆ, ਉਸ ਤੋਂ ਬਾਅਦ ਹੀ ਗੀਤ ਰਿਕਾਰਡ ਹੋਇਆ, ਸਿੰਗਰ ਨੇ ਗਾਇਆ, ਮਿਊਜ਼ਿਕ ਬਣਿਆ, ਵੀਡੀਓ ਬਣਿਆ, ਉਹ ਦੁਨੀਆ ਨੇ ਵੇਖਿਆ। ਉਹ ਸਾਰੀਆਂ ਗੱਲਾਂ ਬਾਅਦ ਦੀਆਂ ਨੇ, ਪਹਿਲਾਂ ਗੀਤ ਲਿਖਣਾ, ਜੀ। ਸਟਾਰਟ ਇੱਥੋਂ ਹੁੰਦਾ ਕੰਮ।
ਜੀ।
ਔਰ ਜੋ ਉਸ ਗੀਤ ਨੂੰ ਜਨਮ ਦੇਣ ਵਾਲਾ, ਪੈਦਾ ਕਰਨ ਵਾਲਾ, ਉਹਦੇ ਤਾਂ ਅੱਜ ਹਾਲਾਤ ਮਾੜੇ ਆ, ਤੇ ਜਿਹੜਾ ਉਹਦੇ ਲਿਖੇ ਹੋਏ ਗੀਤ ਨੂੰ ਗਾ ਕੇ ਸਟਾਰ ਬਣ ਰਹੇ ਆ, ਗੱਡੀਆਂ 'ਚ ਚੰਗੀਆਂ 'ਚ ਘੁੰਮ ਰਹੇ, ਚੰਗੀਆਂ ਕੋਠੀਆਂ 'ਚ, ਤੇ ਗੀਤਕਾਰਾਂ ਦੇ ਵੇਖ ਲਓ, ਉਹੀ ਕੱਚੇ ਕੋਠੇ, ਉਹਨਾਂ 'ਚ ਹੀ ਗੁਜ਼ਾਰਾ ਕਰਕੇ ਬਸ ਤੁਰੇ ਜਾਂਦੇ ਆ ਦੁਨੀਆ ਤੋਂ।
ਬਹੁਤ ਮਾੜਾ اے، ایداں ہونا نہیں چاہیدا۔
ਜੇ ਆਪਾਂ ਪੁਰਾਣੇ ਗੀਤਕਾਰ ਦੀ ਗੱਲ ਕਰੀਏ ਤੇ ਜੇ ਆਪਾਂ ਨਵੇਂ ਗੀਤਕਾਰ ਜਿਹੜੇ ਹੁਣ ਚੱਲ ਰਹੇ ਆ ਬਾਜ਼ਾਰ ਦੇ ਵਿੱਚ, ਹਾਂ, ਉਹ ਕਾਫੀ ਮੋਟਾ ਪੈਸਾ ਲੈ ਰਹੇ, ਆਪਾਂ ਸੁਣਦੇ ਹਾਂ ਕਈ ਵਾਰੀ ਮੀਡੀਆ ਦੇ ਵਿੱਚ।
ਹਾਂਜੀ, ਹਾਂਜੀ, ਹੁਣ ਦੇ ਜੋ ਗੀਤਕਾਰ ਐ, ਉਹ ਕੁਛ ਜਾਗਰੂਕ ਹੋਏ ਆ।
ਜੀ।
ਤੇ ਉਹ ਮੰਗਦੇ ਆ ਪੈਸਾ, ਜੋ ਚੰਗਾ ਲਿਖਦੇ ਆ, ਅਗਲੇ ਆਪਣੀ ਮਿਹਨਤ ਦਾ ਮੁੱਲ ਲੈਂਦੇ ਆ। ਤੇ ਪਹਿਲਾਂ ਵਾਲੇ ਜੋ ਗੀਤਕਾਰ ਸੀ, ਉਹ ਤਾਂ ਵਿਚਾਰੇ ਬਸ ਉਹਨਾਂ ਦਾ ਗੀਤ ਦੇ ਵਿੱਚ ਨਾਂ ਆ ਜਾਵੇ, ਕਿਤੇ ਰੈਪਰ ਤੇ ਛੋਟੀ ਜਿਹੀ ਫੋਟੋ ਲੱਗ ਜਾਵੇ, ਇੰਨੇ ਨਾਲ ਹੀ ਖੁਸ਼ ਹੋ ਜਾਂਦੇ ਸੀ ਵੀ ਚਲੋ ਜੀ, ਸਾਡਾ ਨਾਮ ਆ ਗਿਆ। ਤੇ اک ایہہ ਇੰਡਸਟਰੀ ਨੇ ਇੱਕ ਮਾਨਸਿਕਤਾ ਹੀ ਇਸ ਤਰ੍ਹਾਂ ਦੀ ਬਣਾ ਤੀ ਸੀ ਵੀ ਗੀਤਕਾਰ ਦੀ ਕੋਈ ਖਾਸ ਮਿਹਨਤ ਨਹੀਂ ਲੱਗਦੀ ਸ਼ਾਇਦ, ਵੀ ਜਾਂ ਕੋਈ ਗੀਤ ਹਿੱਟ ਹੋਇਆ ਤਾਂ ਉਹ ਤਾਂ ਕਲਾਕਾਰ ਕਰਕੇ ਹੋਇਆ, ਗੀਤਕਾਰ ਕਰਕੇ ਨਹੀਂ ਹੋਇਆ। ਇਹ ਨਹੀਂ ਪਤਾ ਵੀ ਜੇ ਕੋਈ ਚੰਗਾ ਗੀਤ ਕਿਸੇ ਗੀਤਕਾਰ ਨੇ ਲਿਖ ਕੇ ਦਿੱਤਾ ਤਾਂ ਹੀ ਹਿੱਟ ਹੋਇਆ। ਤੇ ਉਹ ਵਿਚਾਰੇ ਪੁਰਾਣੇ ਗੀਤਕਾਰ ਕੁਝ ਹੈਗੇ ਵੀ ਭੋਲੇ ਸੀ, ਬਸ ਉਹ ਆਪਣੀ ਛੋਟੀ ਜਿਹੀ ਫੋਟੋ ਕਿਤੇ ਰੈਪਰ ਤੇ ਲੱਗ ਜਾਣੀ ਜਾਂ ਨਾਮ ਆ ਜਾਣਾ, ਇੰਨੇ ਨਾਲ ਹੀ ਖੁਸ਼ ਹੋ ਜਾਂਦੇ ਸੀ। ਤੇ ਇਸ ਖੁਸ਼ੀ 'ਚ ਗੀਤ ਲਿਖ ਲਿਖ ਕੇ ਦਿੱਤੀ ਜਾਂਦੇ ਸੀ। ਤੇ ਉਹ ਕਲਾਕਾਰ ਗਾ ਗਾ ਕੇ ਸਟਾਰ ਬਣ ਗਏ, ਗੱਡੀਆਂ ਵਾਲੇ ਹੋ ਗਏ, ਕੋਠੀਆਂ ਵਾਲੇ ਹੋ ਗਏ, ਤੇ ਉਹ ਗੀਤਕਾਰ ਉਸੇ ਤੇ ਉਸੇ ਤਰ੍ਹਾਂ ਗਰੀਬ ਰਹਿ ਗਏ ਵਿਚਾਰੇ।
ਜੀ। ਤਾਂ ਜੱਸ ਜੀ, ਇੱਕ ਸਵਾਲ ਤੁਹਾਨੂੰ ਜ਼ਰੂਰ ਅਸੀਂ ਕਰਾਂਗੇ, ਕਿਉਂਕਿ ਤੁਸੀਂ ਵੀ ਗੀਤਕਾਰ ਹੋ, ਰਾਈਟਰ ਹੋ, ਤੁਸੀਂ ਐਕਟਰ ਵੀ ਹੋ। ਤਾਂ ਜਿਹੜਾ ਇਹ ਗੀਤ ਲਿਖਣਾ, ਇਹ ਇੱਕ ਤਾਂ ਜਿਵੇਂ ਜੋੜ ਦਿੱਤਾ ਜਾਂਦਾ ਹੈ ਗੀਤਕਾਰ ਨੂੰ ਵੀ ਉਹਦਾ ਕੋਈ ਪੁਰਾਣੀ ਜਿਹੜੀ ਇੱਕ ਯਾਰੀ ਦੋਸਤੀ, ਇੱਕ ਆਪਾਂ ਆਸ਼ਕੀ ਦੀ ਗੱਲ ਕਰੀਏ, ਜੁੜਿਆ ਹੁੰਦਾ ਨਾਲ। ਹਾਂਜੀ। ਕੋਈ ਇਹੋ ਜਿਹੀ ਗੱਲ ਹੁੰਦੀ, ਉਹੀ ਗੀਤਕਾਰ ਬਣਦਾ ਹੈ ਕਿ ਕੋਈ ਦੂਜਾ ਆਮ ਬੰਦਾ ਵੀ ਜਿਹੜਾ ਗੀਤਕਾਰ ਬਣ ਸਕਦਾ ਹੈ?
ਨਹੀਂ ਜੀ, ਇਕੱਲਾ ਗੀਤ ਲਿਖਣਾ ਇਕੱਲੇ ਆਸ਼ਕੀ ਨਾਲ ਹੀ ਨਹੀਂ ਸੰਬੰਧਿਤ ਹੈ। ਹੋਰ ਸਮਾਜਿਕ ਮੁੱਦੇ ਵੀ ਕਾਫੀ ਹੁੰਦੇ ਆ। ਗੀਤ ਦੀ ਜੋ ਜਿਸ ਨੂੰ ਤੁਕਬੰਦੀ ਆ ਗਈ, ਉਹਦੇ ਸਾਹਮਣੇ ਕੋਈ ਵੀ ਘਟਨਾ, ਚੰਗੀ ਮਾੜੀ ਕੋਈ ਵੀ ਘਟਨਾ ਜਦੋਂ ਘਟਦੀ ਹੈ ਨਾ, ਹਾਂਜੀ। ਉਹ ਇੱਕ ਫਿਲਮ ਦੀ ਤਰ੍ਹਾਂ ਇੱਕ ਸੀਨ ਬਣ ਜਾਂਦਾ। ਉਸ ਸੀਨ ਤੇ ਫਿਰ ਉਹ ਗੀਤ ਲਿਖਦਾ ਹੈ। ਹੁਣ ਨਿੰਮੇ ਲੋਹਾਰਕੇ ਦਾ ਆਪਣਾ ਇੱਕ ਗੀਤ ਗਾਇਆ ਹੋਇਆ, ਭਗਤ ਸਿੰਘ ਬਾਰੇ ਉਹਨਾਂ ਨੇ ਲਿਖਿਆ, ਗਾਇਆ ਹੈ। ਇੱਕ ਪਾਸੇ ਤਾਂ ਲੋਕ ਕਈ ਵਾਰ ਸ਼ਿਕਵਾ ਵੀ ਕਰਦੇ ਆ, ਗੀਤਕਾਰ ਜਾਂ ਕਲਾਕਾਰ ਚੰਗਾ ਗਾਉਂਦੇ ਨਹੀਂ। ਉਹਨੂੰ ਨਿੰਮੇ ਲੋਹਾਰਕੇ ਵਾਲਿਆਂ ਨੇ ਭਗਤ ਸਿੰਘ ਬਾਰੇ ਗੀਤ ਲਿਖਿਆ, ਪਰ ਉਹ ਚੱਲਿਆ ਹੀ ਨਹੀਂ, ਲੋਕਾਂ ਨੂੰ ਪਤਾ ਵੀ ਨਹੀਂ ਹੋਣਾ। ਤੇ ਉਹਨਾਂ ਦਾ ਲਿਖਿਆ ਗੀਤ ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ, ਉਹ ਕਿੰਨਾ ਹਿੱਟ ਹੋਇਆ।
ਕਿੰਨਾ ਮਕਬੂਲ ਹੋਇਆ ਸੀ, ਬਹੁਤ ਜ਼ਿਆਦਾ ਜੀ। ਅੱਜ ਵੀ ਚੱਲਦਾ ਜੀ।
ਹਾਂਜੀ।
ਜੀ, ਜੀ। ਤਾਂ ਇੱਕ ਹੁਣ ਜਿਹੜੇ ਹੁਣ ਦੇ ਗੀਤਕਾਰ ਨੇ, ਜਿਹੜੇ ਪਹਿਲਾਂ ਦੇ ਹੈਗੇ ਸੀ ਕਲਾਕਾਰ ਸੀ, ਪਹਿਲਾਂ ਅੱਠ ਟਰੈਕ ਆਉਂਦੇ ਸੀ, ਅੱਠ ਗੀਤ ਲਿਖਦੇ ਸੀ।
ਹਾਂਜੀ।
ਹੁਣ ਇੱਕ ਹੀ ਮਤਲਬ ਗੀਤ ਆਉਂਦਾ ਜੀ।
ਉਦੋਂ ਇਹ ਸੀਗਾ, ਉਹ ਕੈਸਟ ਹੁੰਦੀ ਸੀ।
ਜੀ।
ਜਿਹੜੀ ਟੇਪ ਰਿਕਾਰਡਰ 'ਚ ਜਾਂ ਡੈਕ 'ਚ ਚੱਲਦੀ ਸੀ, ਉਹਦੇ 'ਚ ਅੱਠ ਗੀਤ ਪਾਉਂਦੇ ਸੀ। ਤੇ ਅੱਜ ਕੱਲ੍ਹ ਉਹ ਕੈਸਟਾਂ ਵਾਲਾ ਕੰਮ ਤਾਂ ਬੰਦ ਹੋ ਗਿਆ, ਅੱਜ ਕੱਲ੍ਹ ਚਿੱਪ ਵਾਲਾ ਹੈ।
ਜੀ।
ਤੇ ਚਿੱਪ 'ਚ ਚਾਹੇ ਇੱਕ ਪਾ ਲਓ, ਦੋ ਪਾ ਲਓ, ਚਾਰ ਪਾ ਲਓ, ਜਿੰਨੇ ਵੀ ਪਾ ਲਓ। ਦੂਸਰਾ ਕੁਛ ਕੰਮ ਅੱਗੇ ਨਾਲੋਂ ਮਹਿੰਗਾ ਵੀ ਹੋ ਗਿਆ ਹੈ। ਹੁਣ ਇੱਕ ਗੀਤ ਕਰਨ ਤੇ ਵੀ ਉਹਨਾਂ ਅੱਠਾਂ ਨਾਲੋਂ ਵੀ ਜ਼ਿਆਦਾ ਪੈਸੇ ਲੱਗ ਜਾਂਦੇ ਆ। ਹਾਂਜੀ। ਫਿਰ ਜੇ ਅੱਜ ਕੱਲ੍ਹ ਇੱਕ ਹੋਰ ਡਿਮਾਂਡ ਹੈ ਵੀ ਜਿਹੜਾ ਗੀਤ ਕੀਤਾ ਉਹਦੀ ਵੀਡੀਓ ਜ਼ਰੂਰੀ ਹੈ। ਹੁਣ ਜੇ ਅੱਠ ਗੀਤ ਕਰਦੇ ਆ, ਅੱਠਾਂ ਦਾ ਵੀਡੀਓ ਕਰਨਾ ਤਾਂ ਉਹ ਤਾਂ ਬਹੁਤ ਬਜਟ ਹੋ ਜਾਂਦਾ ਹੈ। ਇਸ ਕਰਕੇ ਸਿੰਗਰ ਕੋਸ਼ਿਸ਼ ਕਰਦਾ ਹੈ ਵੀ ਚੰਗਾ ਗੀਤ ਲੈ ਲਈਏ, ਬਸ ਇੱਕ ਹੀ ਲੈ ਲਈਏ।
ਤੇ اوہدے تے ਰਿਕਾਰਡਿੰਗ ਤੇ وی ودھیا ਪੈਸਾ لا دئیے، ਵੀਡੀਓ ਤੇ ਵੀ ਵਧੀਆ ਲਾ ਦਈਏ ਤੇ اک ਨਾਲ ਹੀ ਸਟਾਰ ਬਣ ਜਾਈਏ।
ਤੁਹਾਡੀ ਕੀ ਸੋਚ ਹੈ, ਜਿਵੇਂ ਪਹਿਲਾਂ ਵੀ ਗੀਤ ਚੱਲਦੇ ਸੀ ਬਿਨਾਂ ਵੀਡੀਓ ਤੋਂ, ਪਰ اج کہندے وی ਵੀਡੀਓ ਜ਼ਰੂਰੀ ਹੈ। ਹਾਂਜੀ। ਤਾਂ ਜੇ ਗੀਤ ਵਧੀਆ ਹੋਵੇ ਤਾਂ ਚੱਲ ਸਕਦਾ ਕਿ ਵੀਡੀਓ ਫਿਰ ਵੀ ਬਣਾਉਣੀ ਪੈਣੀ, ਜ਼ਰੂਰੀ ਹੈ ਵੀਡੀਓ?
ਨਹੀਂ, ਚੱਲ ਜਾਂਦਾ, ਗੀਤ ਚੰਗਾ ਹੋਵੇ ਤਾਂ ਵੀਡੀਓ ਤੋਂ ਬਿਨਾਂ ਵੀ ਚੱਲ ਰਿਹਾ। ਕਾਫੀ ਗੀਤ ਹੈਗੇ ਆ ਜੋ ਐਸੇ ਚੱਲੇ ਹੋਏ ਆ, ਪਰ ਜ਼ਿਆਦਾਤਰ ਕੋਸ਼ਿਸ਼ ਕਲਾਕਾਰ ਦੀ ਇਹੀ ਰਹਿੰਦੀ ਵੀ ਚੱਲ ਵੀਡੀਓ ਦਾ ਵੀ ਨਾਲ ਸਹਾਰਾ ਲਿਆ ਜਾਵੇ।
ਇੱਕ ਗੱਲ ਹੋਰ ਦੇਖੀ ਗਈ ਹੈ, ਜਿਹੜੇ ਪਹਿਲਾਂ ਵਾਲੇ ਗੀਤ ਸੀ ਉਹਨਾਂ 'ਚ ਇੱਕ ਸੰਦੇਸ਼ ਸੀ, ਇੱਕ ਮੈਸੇਜ ਹੁੰਦਾ ਸੀ। ਜਿਹੜੇ ਹੁਣ ਵਾਲੇ ਗੀਤ ਨੇ ਉਹ ਜ਼ਿਆਦਾ ਜ਼ਿਆਦਾ ਨਸ਼ੇ ਤੇ ਲਿਖੇ ਜਾ ਰਹੇ ਨੇ। ਕੀ ਕਹਿਣਾ ਚਾਹੋਗੇ ਗੀਤਕਾਰਾਂ ਨੂੰ?
ਗੀਤਕਾਰ ਸਮਾਜ ਨੂੰ ਵਧੀਆ ਸੇਧ ਦੇ ਸਕਦੇ ਆ, ਇਸ ਲਈ ਕੋਸ਼ਿਸ਼ ਕਰਨੀ ਚਾਹੀਦੀ ਹੈ ਗੀਤਕਾਰਾਂ ਨੂੰ ਕਿ ਚੰਗੇ ਮੁੱਦਿਆਂ ਤੇ ਲਿਖਣ ਤੇ ਜੋ ਨੌਜਵਾਨੀ ਨੂੰ ਭਟਕਾਉਣ ਵਾਲੇ ਗੀਤ, ਗਲਤ ਰਸਤੇ ਤੇ ਪਾਉਣ ਵਾਲੇ ਨਹੀਂ ਲਿਖਣੇ ਚਾਹੀਦੇ। ਤੇ ਕੁਛ ਨਾ ਕੁਛ ਸਾਡਾ ਵੀ ਕਸੂਰ ਹੈ, ਸਮਾਜ ਦਾ ਵੀ ਕਸੂਰ ਹੈ, ਕਿਉਂਕਿ ਜਦੋਂ ਕਈ ਕਲਾਕਾਰਾਂ ਨੇ, ਕਈ ਗੀਤਕਾਰਾਂ ਨੇ, ਜਿੱਦਾਂ ਹੁਣ ਮੈਂ ਨਿੰਮੇ ਦੀ ਵੀ ਗੱਲ ਕਰਕੇ ਹਟਿਆ ਕਿ ਉਹਨਾਂ ਨੇ ਭਗਤ ਸਿੰਘ ਬਾਰੇ ਗਾਇਆ ਹੈ, ਆਪਣਾ ਲਿਖਿਆ ਗੀਤ ਆਪ ਗਾਇਆ ਹੈ, ਪਰ ਕਿਸੇ ਨੇ ਉਸ ਨੂੰ ਰਿਸਪੌਂਸ ਹੀ ਨਹੀਂ ਦਿੱਤਾ। ਜੇ ਅਸੀਂ ਚੰਗੀਆਂ ਚੀਜ਼ਾਂ ਨੂੰ ਇਗਨੋਰ ਕਰਾਂਗੇ ਤੇ ਮਾੜੀਆਂ ਨੂੰ ਹਾਈਲਾਈਟ ਕਰਾਂਗੇ, ਤੇ ਫਿਰ ਉਹ ਗੀਤਕਾਰ ਜਾਂ ਕਲਾਕਾਰ ਵੀ ਮਜਬੂਰ ਹੋ ਜਾਂਦੇ ਆ ਉਸ ਪਾਸੇ ਜਾਣ ਲਈ।
ਆਪਾਂ ਗੱਲ ਕਰ ਰਹੇ ਸੀ ਗੀਤਕਾਰ ਨਿੰਮਾ ਲੁਹਾਰਕੇ। ਤਾਂ ਜਿਵੇਂ ਤੁਸੀਂ ਉਹਨਾਂ ਦੇ ਬ੍ਰਦਰ ਸ਼ਿਕਵਾ ਕਰ ਰਹੇ ਸੀ ਵੀ ਕਿਸੇ ਕਲਾਕਾਰ ਨੇ, ਜਿਵੇਂ ਤੁਸੀਂ ਨਾਮੀ ਕਲਾਕਾਰ ਦੱਸੇ ਆ ਜਿਹੜੇ ਹਿੱਟ ਹੋਏ ਇਹਨਾਂ ਦੇ ਗੀਤਾਂ ਤੋਂ, ਕਿਸੇ ਨੇ ਉਹਨਾਂ ਤੱਕ ਮਤਲਬ ਪਹੁੰਚ ਨਹੀਂ ਕੀਤੀ, ਮਿਲੇ ਨਹੀਂ, ਦੁੱਖ ਕਿਸੇ ਨੇ ਸਾਂਝਾ ਨਹੀਂ ਕੀਤਾ ਜੀ?
ਅਸਲ ਵਿੱਚ ਨਾ ਨਿੰਮਾ ਲੁਹਾਰਕੇ, ਮੈਂ ਉਹਨਾਂ ਦੇ ਜਿੰਨੇ ਵੀ ਹੁਣ ਤੱਕ ਵੀਡੀਓ ਦੇਖੇ ਆ ਜਾਂ ਇਹਨਾਂ ਦੀ ਇੰਟਰਵਿਊ ਇੱਕ ਦੋ ਦੇਖੀਆਂ ਨੇ, ਉਹ ਬੰਦੇ ਬੜੇ ਸਾਊ ਜਿਹੇ, ਠੰਡੇ ਜਿਹੇ ਸੁਭਾਅ ਦੇ ਨੇ ਤੇ ਸੰਤੁਸ਼ਟ ਰਹਿਣ ਵਾਲੇ ਬੰਦੇ, ਵੀ ਜਿੰਨੇ ਕੁਝ ਰੱਬ ਨੇ ਰੱਖਿਆ ਉਹ ਇੰਨੇ 'ਚ ਸੰਤੁਸ਼ਟ ਨੇ। ਮੈਂ ਕਦੇ ਉਹਨਾਂ ਨੂੰ ਸ਼ਿਕਵਾ ਕਰਦੇ ਨਹੀਂ ਸੁਣਾ ਵੀ ਉਹਨਾਂ ਨੇ ਸ਼ਿਕਵਾ ਕੀਤਾ ਹੋਵੇ ਕਿ ਫਲਾਣੇ ਕਲਾਕਾਰ ਨੇ ਮੇਰੇ ਕੋਲੋਂ ਗਾਣਾ ਲਿਆ, ਉਹ ਹਿੱਟ ਹੋ ਗਿਆ, ਉਹ ਮੇਰੀ ਸਾਰ ਨਹੀਂ ਲੈ ਰਿਹਾ ਜਾਂ ਮੇਰੀ ਕੋਈ ਹੈਲਪ ਨਹੀਂ ਕਰ ਰਿਹਾ ਜਾਂ ਮੇਰੀ ਕੋਈ ਹੈਲਪ ਕਰੇ। ਕਦੇ ਵੀ ਇਸ ਤਰ੍ਹਾਂ ਦਾ ਮੈਂ ਉਹਨਾਂ ਦਾ ਕੋਈ ਵੀਡੀਓ ਜਾਂ ਕਿਸੇ ਤਰ੍ਹਾਂ ਦਾ ਕੋਈ ਬਿਆਨ ਨਹੀਂ ਸੁਣਿਆ ਤੇ ਨਾ ਹੀ ਕਿਸੇ ਕਲਾਕਾਰ ਨੂੰ ਉਹਨਾਂ ਨੇ ਕਦੇ ਭੰਡਿਆ ਵੀ ਇਹਨੇ ਮੇਰਾ ਗੀਤ ਲੈ ਕੇ ਜਾਂ ਮੇਰੇ ਨਾਲ ਕੋਈ ਚੰਗਾ ਨਹੀਂ ਕੀਤਾ ਜਾਂ ਮੈਨੂੰ ਪੈਸੇ ਨਹੀਂ ਦਿੱਤੇ, ਨਾ ਕਿਸੇ ਤਰ੍ਹਾਂ ਦਾ ਵੀ ਕੋਈ ਗਿਲਾ ਸ਼ਿਕਵਾ ਉਹਨਾਂ ਦੇ ਕਦੋਂ ਮੈਂ ਤਾਂ ਮੂੰਹੋਂ ਸੁਣਿਆ ਹੀ ਨਹੀਂ ਉਹਨਾਂ ਦੇ ਕਿਸੇ ਵੀਡੀਓ ਵਿੱਚ ਵੀ।
ਜੀ, ਜੀ। ਚਲੋ ਹੁਣ ਨਿੰਮਾ ਲੁਹਾਰਕੇ ਤਾਂ ਚਲੋ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਪਰ ਜਿਹੜੀ ਉਹਦੀ ਪਿੱਛੇ ਫੈਮਿਲੀ ਹੈ ਤੇ ਕੀ ਅਪੀਲ ਕਰਨਾ ਚਾਹੋਗੇ ਕਲਾਕਾਰ ਨੂੰ ਜਿਹੜੇ ਇਹਨਾਂ ਦੇ ਗੀਤਾਂ ਤੋਂ ਹਿੱਟ ਹੋਏ, ਅੱਜ ਨਾਮਵਰ ਕਲਾਕਾਰ ਬਣਿਆ?
ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਕਿ ਉਹਦੇ ਪਰਿਵਾਰ ਦਾ, ਉਹਦੇ ਬੱਚਿਆਂ ਦਾ ਕੁਝ ਸੋਚਿਆ ਜਾਣਾ ਚਾਹੀਦਾ ਹੈ। ਕਲਾਕਾਰਾਂ ਨੂੰ ਮਿਲ ਕੇ, ਸੰਗੀਤ ਇੰਡਸਟਰੀ ਨੂੰ ਸਾਰੀ ਨੂੰ ਮਿਲ ਕੇ ਉਹਨਾਂ ਦੀ ਕੁਛ ਨਾ ਕੁਛ ਹੈਲਪ ਕਰਨੀ ਚਾਹੀਦੀ ਹੈ, ਤਾਂ ਕਿ ਉਹਨਾਂ ਦੇ ਅੱਗੇ ਪਰਿਵਾਰ, ਘਰ ਪਰਿਵਾਰ ਸਹੀ ਢੰਗ ਨਾਲ ਚੱਲ ਸਕੇ।
ਜੀ, ਜੀ। ਤਾਂ ਬਿਲਕੁਲ ਤੁਸੀਂ ਸਾਰੀ ਗੱਲਬਾਤ ਕੀਤੀ ਹੈ ਬਾਈ ਜੱਸ ਜੀ ਨਾਲ, ਖੁੱਲ੍ਹ ਕੇ ਦੱਸਿਆ ਨਿੰਮਾ ਲੁਹਾਰਕੇ। ਤਾਂ ਜ਼ਰੂਰ ਜਿਹੜੇ ਕਲਾਕਾਰ ਨੂੰ ਹੈਲਪ ਇਹਨਾਂ ਦੀ ਕਰਨੀ ਚਾਹੀਦੀ ਆ। ਬਹੁਤ ਵਧੀਆ ਲਿਖਦੇ ਸੀ, ਅੱਜ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਬਹੁਤ ਬਹੁਤ ਧੰਨਵਾਦ ਜੀ।